ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਨੇ ਦੋਸਤੋ, ਠੀਕ ਠਾਕ ਹੋ? ਚਲੋ ਵੀਰੇ, ਮਾਲਕ ਮੂਹਰੇ ਦੁਆ ਕਰਦੇ ਆ ਸਾਰੇ ਭਰਾ ਆਪਣੇ ਆਪਾਂ ਨੂੰ ਦੇਖਣ ਵਾਲੇ ਠੀਕ ਠਾਕ ਹੋਣ, ਤੰਦਰੁਸਤੀਆਂ ਬਖਸ਼ੇ ਮਹਾਰਾਜ ਸਾਰੇ ਭੈਣ ਭਾਈਆਂ ਨੂੰ। ਕਿੰਨੇ ਆਪਾਂ ਨੂੰ ਦੇਖਣ ਵਾਲੇ ਨੇ ਦੂਰੋਂ ਨੇੜਿਓਂ, ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲਿਆਂ ਨੂੰ ਵੀਰੇ ਪਿਆਰ ਸਤਿਕਾਰ। ਹਾਂਜੀ ਦੋਸਤੋ, ਆਪਣਾ ਅੱਜ ਵਿਸ਼ਾ ਗਾ ਗੱਲ ਕਰਨ ਦਾ ਡੀਵਾਰਮਿੰਗ ਤੇ। ਡੀਵਾਰਮਿੰਗ ਬਾਰੇ ਆਪਾਂ ਪਹਿਲਾਂ ਵੀ ਦੱਸਦੇ ਰਹਿੰਦੇ ਹਾਂ, ਆਪਾਂ ਤੁਹਾਨੂੰ ਦੁਬਾਰਾ ਦੱਸਣ ਲੱਗੇ ਹਾਂ ਵੀ ਆਪਾਂ ਬੱਕਰੀਆਂ ਨੂੰ ਕਿਸ ਤਰ੍ਹਾਂ ਦੇ ਸਕਦੇ ਹਾਂ, ਕਿੱਦਾਂ ਦੇ ਸਕਦੇ ਹਾਂ। ਇਹਦੇ ਕਈ ਤਰੀਕੇ ਹੁੰਦੇ ਆ ਬਾਈ ਜੀ ਦੇਣ ਦੇ ਦਵਾਈ ਬੱਕਰੀਆਂ ਨੂੰ। ਵਿੱਚ ਤਾਂ ਭਰਾ ਆਪਣੇ ਕੀ ਕਰਦੇ ਆ, 15 ਦਿਨਾਂ ਬਾਅਦ ਦਵਾਈ ਦਿੰਦੇ ਹੈਗੇ, ਡਬਲ ਡਬਲ ਕਰਕੇ। ਕੀ ਗੱਲ, ਬੱਕਰੀਆਂ ਦੇ ਜ਼ਿਆਦਾ ਜੂਨਾ ਕਹਿੰਦੇ ਨੇ, ਅੰਦਰ ਕੀੜੇ ਤਿਆਰ ਹੋ ਗਏ, 15 ਦਿਨਾਂ ਬਾਅਦ ਦੇ ਦਿੰਦੇ ਹੈਗੇ। ਇਹਦਾ ਵੀ ਅੱਜ ਤੁਹਾਨੂੰ ਪ੍ਰੋਪਰ ਤਰੀਕਾ ਦੱਸੂਗਾ ਵੀ ਇਹ ਵੀਰੇ ਕੀ ਗੱਲਬਾਤ ਹੁੰਦੀ ਆ। ਠੀਕ ਆ ਜੀ, ਤਰੀਕੇ ਆਪਦੇ ਵੀਰੇ ਨੋਟ ਕਰ ਲਿਆ ਕਰੋ ਕਿਹੜੇ ਨਵੇਂ ਭਰਾ ਨੇ। ਪੁਰਾਣੇ ਭਰਾਵਾਂ ਨੂੰ ਤਾਂ ਤੁਹਾਨੂੰ ਪਤਾ ਦੱਸਣ ਦੀ ਲੋੜ ਹੀ ਨਹੀਂ ਵੈਸੇ, ਪੁਰਾਣੇ ਤਾਂ ਹੁਣ ਸਾਰਾ ਕੁਛ ਸਿੱਖੀ ਬੈਠੇ ਆ, ਤਰੀਕਾ ਆਈ ਬੈਠੇ ਆ। ਕਿਹੜੇ ਹੁਣ ਨਵੇਂ ਫਾਰਮ ਖੁੱਲ੍ਹ ਰਹੇ ਆ, ਉਹਨਾਂ ਵਾਸਤੇ ਬਾਈ ਜੀ ਆਪਾਂ ਇਹ ਨਵੀਂ ਗੱਲ ਕਰਨ ਲੱਗੇ ਹਾਂ, ਕਿਹੜੇ ਭਰਾ ਆਪਣੇ ਨਵਾਂ ਕੰਮ ਕਰਨਾ ਚਾਹੁੰਦੇ ਨੇ। ਬਾਈ ਜੀ ਆਪਾਂ ਕਹਿੰਦਾ ਪਹਿਲੀ ਗੱਲ ਤਾਂ ਹਲਕੀ ਦਵਾਈ ਨਾ ਲਿਓ ਡੀਵਰਮਿੰਗ ਦੀ, ਜਿਹੜਾ ਬੱਕਰੇ ਨੂੰ ਆਪਾਂ ਨੇ ਦੇਣੀ ਆ ਦਵਾਈ। ਉਹਦੇ ਵਿੱਚ ਕੀ ਹੋ ਜਾਂਦਾ ਵੀ ਦੋ ਗੇਲ ਦੇਣ ਨੂੰ ਦਵਾਈ ਕੇਰਾਂ 'ਚ ਹੀ ਦਿਓ, ਠੀਕ ਆ। ਹੁਣ ਨੀਰਜਨ ਦਵਾਈ ਹੋ ਗਈ, ਕਿਵੇਂ ਵਿੱਚ ਬਹੁਤ ਦਵਾਈਆਂ ਨੇ ਕੰਪਨੀ ਦੀਆਂ, ਉਹਨਾਂ ਨੂੰ ਬਾਈ ਜੀ ਕੇਰਾਂ ਹੀ ਡੋਜ਼ ਬਣਾ ਕੇ ਵਧੀਆ 'ਚ ਦਿਓ, ਠੀਕ ਆ ਜੀ। ਦੁਬਾਰਾ ਦੁਬਾਰਾ ਦਵਾਈ ਦੇਣ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹਦੇ ਵਿੱਚ ਕੀ ਆ ਕਿ ਨਾ ਬੱਕਰੀਆਂ ਨੂੰ ਇਨਫੈਕਸ਼ਨ ਹੋ ਜਾਂਦੀ ਆ, ਲੀਵਰ ਦੀ ਪ੍ਰੋਬਲਮ ਪੈ ਜਾਂਦੀ ਆ। ਇਹ ਤੁਹਾਨੂੰ ਜਾਣਕਾਰੀ ਇਸੇ ਕਰਕੇ ਦੇਣ ਲੱਗਿਆ। ਕਈ ਗੱਲ ਬਾਈ ਜੀ ਇਹ ਲੀਵਰ ਦੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ ਇਹ ਚੀਜ਼ਾਂ ਦੇ ਵਿੱਚ, ਜਦੋਂ ਆਪਾਂ ਵਾਰ-ਵਾਰ ਬੱਕਰੀਆਂ ਨੂੰ ਡੀਵਰਮਿੰਗ ਕਰੀ ਜਾਂਦੇ ਹੈਗੇ, ਕੀੜਿਆਂ ਵਾਲੀ ਦਵਾਈ ਦੇਈ ਜਾਂਦੇ ਹਾਂ, ਉੱਦਾਂ ਗੱਲ ਨਹੀਂ ਬਣਦੀ ਹੈਗੀ ਭਰਾਵੋ, ਠੀਕ ਆ ਜੀ। ਇੱਦਾਂ ਕਦੇ ਵੀ ਨਾ ਕਰੋ, ਵਧੀਆ ਸਾਲਟ ਲਿਆ ਕੇ ਵਧੀਆ ਬੱਕਰੀਆਂ ਨੂੰ ਐਨ ਪੂਰਾ ਵਧੀਆ ਵਾਲਾ ਸਾਲਟ। ਆਪਾਂ ਆਈ ਗਏ ਡੀਵਰਮਿੰਗ ਕਰੀ ਜਾਂਦੇ ਹਾਂ, ਇਹਦਾ ਨੀਰਜਨ ਦਵਾਈ ਦੇਈ ਜਾਂਦੇ ਹਾਂ ਜਾਂ ਆਪਣੀ ਦਵਾਈ, ਕਈ ਦਵਾਈਆਂ ਨੇ ਵੈਸੇ। ਚਲੋ ਹੁਣ ਛੇਤੀ ਇੱਕ ਗੱਲ ਨਾਮ ਨਹੀਂ ਆਉਂਦਾ ਹੈਗਾ, ਸ਼ੀਸ਼ੀਆਂ ਤੁਹਾਨੂੰ ਦਿਖਾ ਦਾਂਗੇ ਕੀ ਗੱਲ ਜਿਹੜੇ ਆਪਾਂ ਦਿੰਦੇ ਹਾਂ ਬੱਕਰੀਆਂ ਨੂੰ ਦਵਾਈ। ਇਹ ਵੀਰੇ ਉਹੀ ਦਵਾਈ ਸਾਲਟ ਉਹੀ ਨਾ ਦਿਓ, 3 ਮਹੀਨਿਆਂ ਬਾਅਦ ਦਾ ਕੋਰਸ ਹੁੰਦਾ ਬੱਕਰੀ ਦੇ ਕੀੜਿਆਂ ਵਾਲੀ ਦਵਾਈ ਦਾ। ਤੁਸੀਂ 3 ਮਹੀਨਿਆਂ ਬਾਅਦ ਦਵਾਈ ਉਹ ਵਧੀਆ ਦਿਓ, ਠੀਕ ਆ ਜੀ। ਕਿੱਦਾਂ ਵੀ ਆਪਾਂ ਨੇ ਅੱਜ ਅੱਜ ਦਵਾਈ ਦੇਤੀ ਵੀ ਉਦੋਂ ਬਾਅਦ ਆਪਾਂ ਤਰੀਕ ਨੋਟ ਕਰ ਲਓ, 3 ਮਹੀਨਿਆਂ ਬਾਅਦ ਹੀ ਦੇਣੀ ਆ ਉਹ ਦਵਾਈ, ਠੀਕ ਹੈ ਜੀ। ਦਵਾਈ ਦੇਣੀ ਕਿੱਦਾਂ ਉਹ ਤੁਹਾਨੂੰ ਮੈਂ ਦੱਸ ਦਿੰਦਾ ਗਾ ਵੀਰੇ, ਕਿਵੇਂ ਆਪਾਂ ਦਿੰਦੇ ਹੈਗੇ ਆਪਣੇ ਤਰੀਕੇ ਨਾਲ। ਕਿਵੇਂ ਆਪਾਂ ਨੇ ਹੁਣ ਸਵੇਰੇ ਸਾਝਰੇ ਬੱਕਰੀ ਨੂੰ 5 ਤੋਂ 6 ਵਜੇ ਦਵਾਈ ਦੇਤੀ, ਠੀਕ ਆ ਜੀ। ਡੋਜ਼ਾਂ ਦੇ ਹਿਸਾਬ ਨਾਲ ਹੁੰਦੇ, ਕੋਈ 10 ml ਦਿੰਦੇ ਆ, ਕੋਈ ਬੱਕਰੀ ਨੂੰ 5 ml ਦਿੰਦੇ ਆ, ਕੋਈ ਆਪਾਂ ਉਹਨੂੰ 12 ਵੀ ਦੇ ਸਕਦੇ, 15 ਦੇ ਲਵੇ ਵੀ ਦੇ ਸਕਦੇ ਆ। ਉਹਦੇ ਵਿੱਚ ਆਪਾਂ ਬੱਕਰੀ ਨੂੰ ਪਾਣੀ ਤੱਕ ਵੀ ਨਹੀਂ ਦੇਣਾ ਹੈਗਾ 3 ਘੰਟੇ, 3-4 ਘੰਟੇ ਕੁਛ ਨਹੀਂ ਦੇਣਾ ਖਾਣ ਪੀਣ ਨੂੰ, ਹਰਾ ਚਾਰਾ, ਪਾਣੀ। ਜਦੋਂ ਆਪਾਂ ਡੀਵਰਮਿੰਗ ਕਰ ਦਿੰਦੇ ਹਾਂ, ਕੀੜੇ ਵਾਲੀ ਦਵਾਈ ਦੇ ਦਿੰਦੇ ਹਾਂ, ਠੀਕ ਆ ਜੀ। ਵਿੱਚ ਕੀ ਕਰਦੇ ਆ ਭਰਾ ਆਪਣੇ, ਆਪਾਂ ਨੂੰ ਮਿਲਦੇ ਰਹਿੰਦੇ ਆ ਭਰਾ ਆਪਣੇ, ਨਾਲ ਦੀ ਨਾਲ ਬੱਕਰੀਆਂ ਨੂੰ ਦਵਾਈ ਦੇ ਕੇ ਨਾਲ ਦੀ ਨਾਲ ਹੀ ਛੱਡ ਲੈਂਦੇ ਹੈਗੇ, ਘੰਟੇ ਅੱਧੇ ਘੰਟੇ ਬਾਅਦ। ਇੱਦਾਂ ਨਹੀਂ ਕਰਨਾ ਚਾਹੀਦਾ ਵੀਰੇ, ਉਹ ਦਵਾਈ ਦਿੱਤੀ ਬੇਕਾਰ ਹੋ ਜਾਂਦੀ ਆ, ਠੀਕ ਆ ਜੀ। ਉਹਦੇ ਵਿੱਚ ਤੁਸੀਂ ਨੇ ਬੱਕਰੀ ਨੂੰ 3 ਤੋਂ 4 ਘੰਟੇ ਕੁਛ ਵੀ ਨਹੀਂ ਦੇਣਾ। ਗੱਭਣਾਂ ਬੱਕਰੀਆਂ ਹੋਣ ਚਾਹੇ ਫੰਡਰਾਂ ਹੋਣ, ਉਹ ਆਪਦਾ ਸਾਲਟ ਪੜ੍ਹ ਲਿਆ ਕਰੋ ਦਵਾਈ 'ਤੇ ਜਿਹੜੀ ਆਪਾਂ ਦੇ ਰਹੇ ਹੈਗੇ। ਦਵਾਈ ਕੋਈ ਵੀ ਦੇ ਰਹੇ ਹੈਗੇ, ਕਿਸੇ ਵੀ ਕੰਪਨੀ ਦੀ ਦੇ ਰਹੇ ਹਾਂ, ਕਿਸੇ ਤਰ੍ਹਾਂ ਦੀ ਵੀ ਦੇ ਰਹੇ ਹਾਂ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਐਂ ਦੇਖਣਾ ਵੀ ਆਪਾਂ ਨੇ ਬੱਕਰੀ ਨੂੰ ਕਿਵੇਂ ਦੇਣੀ ਆ, ਕਿਵੇਂ ਨਾ, ਵੀ ਫੰਡਰ ਨੂੰ ਦੇਣੀ ਆ ਜਾਂ ਗੱਭਣ ਨੂੰ ਦੇਣੀ ਆ, ਉਹ ਹਿਸਾਬ ਨਾਲ ਦੇਣੀ ਆ, ਠੀਕ ਹੈ ਜੀ। ਇਹ ਤੁਸੀਂ ਵੀਰੇ ਗੱਲਾਂ ਦਾ ਰੱਖਣਾ ਨੋਟ ਕਰਨਾ, ਧਿਆਨ ਕਰਨਾ ਇਹ ਗੱਲਾਂ ਦਾ, ਕਿਉਂ ਲਈ ਇਹਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਜਾਂ ਸਾਡੀ ਬੱਕਰੀ ਜਾਂ ਲਿੱਸੀ ਪੈ ਗਈ, ਜਾਂ ਸਾਡੀ ਬੱਕਰੀ ਦੇ ਅੰਦਰੋਂ ਕੀੜੇ ਨਿਕਲਦੇ ਨੇ, ਜੀ ਨਿਕਲਦੇ ਆ, ਛੋਟੇ ਛੋਟੇ ਚਿੱਟੇ ਚਿੱਟੇ ਜਿਹੇ ਨਿਕਲਦੇ ਹੁੰਦੇ ਹੈਗੇ ਮਿੰਗਣਾਂ ਦੇ ਵਿੱਚ। ਉਹ ਵੀਰੇ ਆਪਾਂ ਗੱਲਾਂ ਦਾ ਧਿਆਨ ਰੱਖੀਏ, ਠੀਕ ਆ ਜੀ ਗੱਲ। 3 ਮਹੀਨਿਆਂ ਬਾਅਦ ਦਵਾਈ ਦੇਣੀ ਆ ਅਤੇ ਤੜਕੇ 6 ਤੋਂ ਲੈ ਕੇ 5 ਵਜੇ ਤੱਕ ਆਪਾਂ ਦਵਾਈ ਸਾਝਰੇ ਦੇ ਕੇ ਆਪਾਂ ਬੱਕਰੀ ਨੂੰ ਉਹ 3 ਤੋਂ 4 ਘੰਟੇ ਕੁਛ ਨਹੀਂ ਦੇਣਾ, ਨਾ ਪਾਣੀ ਦੇਣਾ, ਨਾ ਇਹ ਦੇਣਾ ਆਪਾਂ ਨੇ ਹਰਾ ਚਾਰਾ। ਕੋਈ ਵੀ ਆਪਾਂ ਫੀਡ ਪਾਉਂਦੇ ਹਾਂ ਜਾਂ ਕੋਈ ਗਮਾਰੇ ਦਾ ਨੀਰਾ ਪਾਉਂਦੇ ਹਾਂ ਜਾਂ ਕੁਛ ਵੀ ਦਿੰਦੇ ਹਾਂ ਆਪਾਂ, ਕੁਛ ਵੀ ਪਾਉਣ ਨੂੰ ਖਵਾਉਣ ਨੂੰ ਦੇ ਰਹੇ ਹੈਗੇ ਆਪਾਂ ਉਹਨਾਂ ਨੂੰ, ਕੁਛ ਵੀ ਨਹੀਂ ਦੇਣਾ 3 ਤੋਂ 4 ਘੰਟੇ ਵਿੱਚ, ਠੀਕ ਆ ਬਾਈ ਜੀ। ਇਹ ਗੱਲਾਂ ਦਾ ਤੁਸੀਂ ਰੱਖਣਾ ਧਿਆਨ। ਆਪਣੇ ਬਾਈ ਜੀ ਕਿਹੜੇ ਨਵੇਂ ਬਾਈ ਜੁੜੇ ਨੇ, ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਆ ਜੀ। ਵੀਡੀਓ ਸਾਰੀ ਦੇਖਿਆ ਕਰੋ, ਸਲਿੱਪ ਨਾ ਕਰਿਆ ਕਰੋ। ਲਓ ਬਾਈ ਜੀ, ਆਪਾਂ ਕੋਈ ਕੱਲ੍ਹ ਨੂੰ ਵੀਡੀਓ ਤੁਹਾਡੇ ਵਾਸਤੇ ਵਧੀਆ ਟੌਪਿਕ 'ਤੇ ਲੈ ਕੇ ਆਵਾਂਗੇ। ਆਪਾਂ ਨੂੰ ਦਿਓ ਇਜਾਜ਼ਤ, ਧੰਨਵਾਦ।